ਗਾਇਕਾ nimrat khaira ਨੇ ਕੀਤਾ ਆਪਣੀ ਨਵੀਂ ਐਲਬਮ ਦਾ ਐਲਾਨ। ਸਤੰਬਰ ਮਹੀਨੇ ਦੀ ਇਸ ਤਰੀਕ ਨੂੰ ਰਿਲੀਜ਼ ਹੋਏਗੀ Magical। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਤਾਂ ਅੱਜ ਦੀ ਇਸ ਅਪਡੇਟ ਦੇ ਵਿੱਚ ਗੱਲ ਕਰਾਂਗੇ ਆਪਣੇ ਟੈਲੈਂਟ ਦੇ ਦਮ ਤੇ, ਆਪਣੀ ਐਕਟਿੰਗ ਅਤੇ ਆਵਾਜ਼ ਦੇ ਦਮ ਤੇ ਪੰਜਾਬੀ industry ਦੇ ਵਿੱਚ ਵਿਲੱਖਣ ਪਛਾਣ ਬਣਾਉਣ ਵਾਲੀ ਨਿੰਮੋ ਯਾਨੀ ਕਿ nimrat khaira ਦੀ। nimrat khaira ਦੇ ਫੈਨਸ ਦੇ ਲਈ ਬਹੁਤ ਹੀ ਚੰਗੀ ਖਬਰ ਹੈ। nimrat khaira ਆਪਣੇ ਚਾਹਣ ਵਾਲਿਆਂ ਨੂੰ, ਉਹਨਾਂ ਦੇ ਸੁਣਨ ਵਾਲੇ ਸਰੋਤਿਆਂ ਨੂੰ, ਉਹਨਾਂ ਨੂੰ ਵੇਖਣ ਵਾਲੇ ਦਰਸ਼ਕਾਂ ਨੂੰ ਇੱਕ ਤੋਹਫਾ ਦੇਣ ਜਾ ਰਹੇ ਨੇ। ਜੀ ਹਾਂ, nimrat khaira ਹੁਣ ਇੱਕ ਐਲਬਮ ਰਿਲੀਜ਼ ਕਰ ਰਹੇ ਨੇ ਜਿਸ ਦਾ ਨਾਮ ਹੈ Magical। ਜਾਣਕਾਰੀ ਮੁਤਾਬਿਕ ਇਹ ਐਲਬਮ ਸਤੰਬਰ ਮਹੀਨੇ ਦੀ ਚਾਰ ਤਰੀਕ ਨੂੰ ਰਿਲੀਜ਼ ਹੋਣ ਵਾਲੀ ਹੈ। ਇਸ ਐਲਬਮ ਦੇ ਵਿੱਚ ਜੋ ਗੀਤ ਨੇ ਉਹ ਵੱਖੋ ਵੱਖਰੇ ਪਲੇਟਫਾਰਮਸ ਤੇ ਰਿਲੀਜ਼ ਕੀਤੇ ਜਾਣਗੇ। ਬਰਾਊਨ ਸਟੂਡੀਓਜ਼ ਅਤੇ ਹਰਵਿੰਦਰ ਸਿੱਧੂ ਦੇ ਵੱਲੋਂ ਪੇਸ਼ ਕੀਤੀ ਜਾ ਰਹੇ ਉਕਤ ਐਲਬਮ ਦੇ ਵਿੱਚ ਗਿਆਰਾਂ ਗੀਤਾਂ ਨੂੰ ਸ਼ਾਮਿਲ ਕੀਤਾ ਗਿਆ, ਜਿਸ ਵਿਚਲੇ ਜ਼ਿਆਦਾਤਰ ਗੀਤਾਂ ਨੂੰ ਆਧੁਨਿਕਤਾ ਭਰੇ ਸੰਗੀਤਕ ਸੁਮੇਲ ਅਧੀਨ ਹੀ ਸਾਹਮਣੇ ਲਿਆਂਦਾ ਜਾ ਰਿਹਾ ਹੈ, ਜਿਨ੍ਹਾਂ ਸਾਰਿਆਂ ਦੀ ਰਚਨਾ ਅਰਜਨ ਢਿੱਲੋਂ ਦੇ ਵੱਲੋਂ ਕੀਤੀ ਗਈ ਹੈ, ਜਦਕਿ ਸੰਗੀਤ ਮੈਕਸਰਕੀ ਦੇ ਦੁਆਰਾ ਤਿਆਰ ਕੀਤਾ ਗਿਆ, ਜੋ ਇਸ ਤੋਂ ਪਹਿਲਾਂ ਵੀ ਕਈ ਖੂਬਸੂਰਤ ਅਤੇ ਹਿੱਟ ਗਾਣੇ industry ਨੂੰ ਦੇ ਚੁੱਕੇ ਨੇ। Magical nimrat khaira ਦੀ ਤੀਜੀ ਐਲਬਮ ਹੈ ਔਰ ਇਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਪੋਸਟਰ ਵੀ ਇਸ ਐਲਬਮ ਦਾ ਰਿਲੀਜ਼ ਕੀਤਾ ਹੈ, ਜਿਹਦੇ ਵਿੱਚ ਉਹ ਡਿਫਰੈਂਟ ਕਿਰਦਾਰ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਹ ਪੋਸਟਰ ਦੇਖਦਿਆਂ ਹੀ ਦਰਸ਼ਕ, ਉਹਨਾਂ ਦੇ ਚਾਹਣ ਵਾਲੇ ਜੋ ਫੈਨਸ ਉਹਨਾਂ ਦੇ ਨਾਲ ਸੋਸ਼ਲ ਮੀਡੀਆ ਤੇ ਐਡ ਨੇ, ਤਾਂ ਲਗਾਤਾਰ ਉਹਨਾਂ ਨੂੰ ਕਮੈਂਟ ਕਰਨਾ ਸ਼ੁਰੂ ਹੋ ਗਏ ਨੇ ਕਿ ਅਰਜਨ ਢਿੱਲੋਂ ਦੀ ਆਵਾਜ਼ ਹੈ, ਅਰਜਨ ਢਿੱਲੋਂ ਦੇ ਲਿਖੇ ਗਾਣੇ ਨੇ ਤੇ nimrat khaira ਦੀ ਆਵਾਜ਼ ਹੈ, ਤਾਂ ਉਹਨਾਂ ਤੋਂ ਹੋਰ ਰਹਿ ਨਹੀਂ ਹੋ ਰਿਹਾ। ਉਹ ਕਹਿ ਰਹੇ ਨੇ ਕਿ ਜਲਦ ਹੀ ਇਹ ਐਲਬਮ ਰਿਲੀਜ਼ ਹੋਵੇ ਤੇ ਅਸੀਂ nimrat khaira ਦੇ ਗੀਤਾਂ ਨੂੰ ਸੁਣੀਏ। ਵਰਕ ਫਰੰਟ ਦੀ ਗੱਲ ਕਰੀਏ ਤਾਂ nimrat khaira ਨੇ ਪੰਜਾਬੀ industry ਨੂੰ ਜੋੜੀ ਵਰਗੀਆਂ, ਸੌਂਕਣ ਸੌਂਕਣੇ ਵਰਗੀਆਂ ਹਿੱਟ ਫਿਲਮਾਂ ਦਿੱਤੀਆਂ ਔਰ ਜਾਣਕਾਰੀ ਮੁਤਾਬਿਕ ਬਹੁਤ ਜਲਦੀ nimrat khaira Punjabi industry ਦੀਆਂ ਵੱਡੀਆਂ ਫਿਲਮਾਂ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਜੀ nimrat khaira ਦੀ ਆਉਣ ਵਾਲੀ ਐਲਬਮ ਦਾ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਨਾ।